ਕੰਮ ਕਰਦੇ ਹੋ?
ਮੈਂ ਸਿਕਿਉਰਿਟੀ ਗਾਰਡ ਸਰ ਜੀ।
ਕਿੱਥੇ?
ਇੱਥੇ ਹੀ।
ਕਿੱਥੇ?
ਪੈਲਸ 'ਚ ਜੀ।
ਪੈਲੇਸ ਦੇ ਵਿੱਚ?
ਹਾਂਜੀ।
ਤੇ ਤਾਲੇ ਦਾ ਕੀ ਰੌਲਾ ਹੈ? ਤਾਲਾ ਕਿਹਨੇ ਲਵਾਇਆ ਇੱਥੇ?
ਇਹ ਤਾਲਾ ਬਾਊ ਜੀ ਨੇ ਲਵਾਇਆ।
ਕਿਹਨਾਂ ਨੇ?
ਉਤੋਂ ਸਾਨੂੰ ਐਸਐਸਪੀ ਦੇ ਰੀਡਰ ਜਿਹੜਾ ਅਮਰਿੰਦਰ ਸਿੰਘ ਹੈ, ਸਾਨੂੰ ਰੋਜ਼ ਦਾਬੇ ਮਾਰਦੇ ਜੀ, ਕਿੱਥੋਂ ਤੇ ਪਰਚਾ ਦੇ ਦਾਂਗੇ, ਤੁਹਾਨੂੰ ਚੁਕਾ ਦਾਂਗੇ ਜੇ ਤੁਸੀਂ ਨਾ ਰਾਜੀਨਾਮੇ 'ਤੇ ਸਾਈਨ ਕਰੋਗੇ।
ਇੱਧਰੋਂ ਤਿੰਨ ਚਾਰ ਬੰਦੇ ਕੋਈ ਅਣਪਛਾਤੇ ਆ ਆ ਰਹੇ ਸੀ, ਮੂੰਹ ਢੱਕੇ ਹੋਏ ਸੀ ਉਹਨਾਂ ਦੇ, ਪਿਸਤੌਲਾਂ ਹੱਥ 'ਚ ਸੀਗੀ ਤੇ ਉਹ ਆ ਕੇ ਮੈਨੂੰ ਕਹਿੰਦੇ ਵੀ ਅੱਜ ਤਾਂ ਤੈਨੂੰ ਦਿਖਾਣ ਹੀ ਆਏ ਆ, ਕੱਲ੍ਹ ਨੂੰ ਤੇਰੀ ਗੋਲੀ ਮਾਰਾਂਗੇ। ਮੈਂ ਕਿਹਾ ਕੋਈ ਗੱਲ ਨਹੀਂ। ਜਦੋਂ ਮੈਂ ਉਹਨਾਂ ਕੋਲ ਵਧਿਆ ਤੇ ਉਹ ਭੱਜ ਗਏ। ਇਹਦੀ ਕੰਪਲੇਂਟ ਮੈਂ 100 ਨੰਬਰ ਤੇ ਕੀਤੀ ਹੋਈ ਹੈ।
ਤਸਵੀਰਾਂ ਅਬੋਹਰ ਦੇ ਜੇਬੀਐਸ ਰਿਜ਼ੌਰਟ ਦੀਆਂ ਹਨ। ਇਸ ਦੇ ਚਾਰ ਹਿੱਸੇਦਾਰ ਹਨ ਤੇ ਚਾਰਾਂ ਦਾ ਹੀ ਆਪਸੀ ਵਿਵਾਦ ਚੱਲ ਰਿਹਾ ਹੈ। ਇੱਕ ਹਿੱਸੇਦਾਰ ਆਪਣੇ ਪਰਿਵਾਰ ਨਾਲ ਰਿਜ਼ੌਰਟ ਗੇੜਾ ਮਾਰਨ ਆਇਆ ਤਾਂ ਦੂਜੇ ਕਿਸੇ ਹਿੱਸੇਦਾਰ ਦੇ ਕਹਿਣ ਤੇ ਸਿਕਿਉਰਿਟੀ ਗਾਰਡ ਨੇ ਮੇਨ ਗੇਟ ਨੂੰ ਜਿੰਦਰਾ ਮਾਰ ਦਿੱਤਾ। ਸਾਰਾ ਪਰਿਵਾਰ ਅੰਦਰ 2 ਘੰਟੇ ਤੱਕ ਬੰਧਕ ਬਣਿਆ ਰਿਹਾ। ਇਸ ਦੌਰਾਨ ਰਿਜ਼ੌਰਟ ਵਿੱਚ ਮਿੱਟੀ ਸਿੱਟਣ ਆਏ ਮਜ਼ਦੂਰ ਵੀ ਵਿੱਚੇ ਫਸ ਗਏ। ਬੰਧਕ ਬਣਾਏ ਹਿੱਸੇਦਾਰ ਨੇ ਪੁਲਿਸ ਨਾਲ ਮੀਡੀਆ ਵੀ ਸੱਦ ਲਿਆ ਤਾਂ ਕਿਤੇ ਜਾ ਕੇ 2 ਘੰਟਿਆਂ ਬਾਅਦ ਦੂਜੇ ਹਿੱਸੇਦਾਰ ਨੇ ਆ ਕੇ ਜਿੰਦਰਾ ਖੋਲ੍ਹਿਆ। ਇਸ High voltage drama ਦੌਰਾਨ ਦੋਹਾਂ ਧਿਰਾਂ ਨੇ ਇੱਕ ਦੂਜੇ ਤੇ ਕੀ ਇਲਜ਼ਾਮ ਲਾਏ ਤੇ ਕੀ ਸੀ ਪੂਰਾ ਮਾਮਲਾ, ਆਓ ਸੁਣਦੇ ਹਾਂ ਅਬੋਹਰ ਤੋਂ ਅਵਤਾਰ ਗਿੱਲ ਦੇ ਨਾਲ।
ਕੀ ਹੈ ਕਿ ਤੁਹਾਨੂੰ ਜਿਹੜਾ ਹੈਗਾ ਅੰਦਰ ਹੀ ਜਿਹੜਾ ਹੈਗਾ ਬੰਦ ਕਰਤਾ, ਕੈਦ ਕਰ ਲਿਆ ਗਿਆ?
ਅੱਜ ਸਵੇਰੇ ਮੈਂ ਤੇ ਮੇਰਾ ਪਰਿਵਾਰ ਬਾਬੇ ਦੀ ਜਗ੍ਹਾ ਤੇ ਮੱਥਾ ਟੇਕਣ ਆਏ ਸੀਗੇ। ਅਸੀਂ ਮੱਥਾ ਟੇਕ ਕੇ ਜਦੋਂ ਪੈਲੇਸ ਗਾਂਹ ਗੇੜਾ ਕੱਢਣ ਲੱਗੇ ਤਾਂ ਪਿੱਛੋਂ ਇੱਕ ਕਾਰ ਤੇ ਭਰਤ ਕੁਮਾਰ ਸ਼ਾਸਤਰੀ, ਵਿਕਰਾਂਤ ਮਗਦੂ ਜੋ ਕਿ ਸੁਖਰਾਮ ਜਾਟ ਦੇ ਮਾਲਕ ਨੇ, ਤੇ ਫਾਜ਼ਿਲਕਾ ਦੇ ਅੰਕੁਸ਼ ਧੂੜੀਆ ਤੇ ਅਨੁਰਾਗ ਅਗਰਵਾਲ ਜੋ ਕਿ ਨਕਲੀ ਜਿਹੇ ਬੰਦੇ ਨੇ, ਉਹ ਸਾਨੂੰ ਬਾਹਰ ਤਾਲਾ ਲਾ ਕੇ ਜਾ ਵੜੇ ਨੇ।
ਕਿ ਕਿਉਂ, ਕੀ ਕਹਿੰਦੇ ਆ?
ਪਤਾ ਨਹੀਂ ਜੀ ਕੀ ਕਹਿੰਦੇ ਆ ਜੀ। ਉਤੋਂ ਸਾਨੂੰ ਐਸਐਸਪੀ ਦੇ ਰੀਡਰ ਜਿਹੜਾ ਅਮਰਿੰਦਰ ਸਿੰਘ ਹੈ, ਸਾਨੂੰ ਰੋਜ਼ ਦਾਬੇ ਮਾਰਦੇ ਜੀ, ਕਿੱਥੋਂ ਤੇ ਪਰਚਾ ਦੇ ਦਾਂਗੇ, ਤੁਹਾਨੂੰ ਚੁਕਾ ਦਾਂਗੇ ਜੇ ਤੁਸੀਂ ਨਾ ਰਾਜੀਨਾਮੇ 'ਤੇ ਸਾਈਨ ਕਰੋਗੇ, ਤੁਸੀਂ ਆਪਦਾ ਹਿੱਸਾ ਕੱਢੋ। ਦੇਖੋ ਉਹ ਕੌਣ ਹੁੰਦੇ ਆ ਸਾਨੂੰ ਪੈਲਸ ਚੋਂ ਕੱਢਣ ਵਾਲੇ ਜੀ? ਅਸੀਂ ਅੱਜ ਵੀ 25% ਦੇ ਮਾਲਕ ਹੈਗੇ ਆ ਸਾਡੇ।
ਅਸੀਂ ਨਹੀਂ ਆਪਦਾ ਹਿੱਸਾ ਵੇਚਦੇ।
ਅਸੀਂ ਆਪਦਾ ਹਿੱਸਾ
ਤੁਸੀਂ ਦੱਸ ਦਿਓ ਜੀ, ਝੂਠਾ ਪਰਚਾ ਬੰਦ ਆ?
ਸਾਡੇ ਤੇ ਝੂਠਾ ਪਰਚਾ ਦੇਣ ਦੀ ਗੱਲਾਂ ਕਰਦੇ ਆ ਜੀ। ਇਹਨਾਂ ਤੇ ਇੱਕ ਡਰੱਗ ਦੀ ਇਨਕੁਆਇਰੀ ਲੱਗੀ ਸੀਗੀ। ਸਾਨੂੰ ਐਸਐਸਪੀ ਬਰਾੜ ਕਹਿੰਦਾ ਹੈ ਜੀ, ਜੇ ਤੁਸੀਂ ਇਹਨਾਂ ਦੇ ਉਲਟ ਬਿਆਨ ਦਿਓਗੇ ਤਾਂ ਤੁਹਾਨੂੰ ਰਾਤੋਂ ਰਾਤ ਚੁਕਾ ਲਾਂਗੇ। ਮੇਰੀ ਮਾਤਾ ਨੂੰ ਹਰਾਸ ਕਰਦੇ ਫੋਨ ਕਰਕੇ, ਮੇਰੇ ਪਾਪਾ ਨੂੰ ਧਮਕੀਆਂ ਦਿੰਦੇ ਆ ਕਿ ਸਾਈਨ ਕਰੋ ਇੱਥੇ, ਤੁਹਾਨੂੰ ਝੂਠਾ ਪਰਚਾ ਦੇ ਤੁਹਾਨੂੰ ਮਾਰ ਦਾਂਗੇ। ਅੱਜ ਅਸੀਂ ਹੁਣ 2 ਘੰਟੇ ਦੇ ਇਸ ਬੰਦ ਖੜੇ ਆ, ਚਾਬੀਆਂ ਲਾ ਕੇ ਭਰਤ ਸ਼ਾਸਤਰੀ ਇਸ ਕਾਰ ਤੇ ਆਇਆ ਤੇ ਅੰਦਰ ਜਾ ਵੜਿਆ ਜੀ, ਤੇ ਸਾਡੇ ਨਾਲ ਇੰਨਾ ਬਦਸਲੂਕ ਹੋਈ ਜਾਂਦਾ ਜੀ। ਤੇ ਉੱਤੋਂ ਸਾਨੂੰ ਪੁਲਿਸ ਧਮਕੀਆਂ ਦਿੰਦੀ ਹੈ ਕਿ ਸਾਨੂੰ ਕੇਜਰੀਵਾਲ ਦੇ ਰਿਸ਼ਤੇਦਾਰ ਵੈਭਵ ਦਾ ਫੋਨ ਆਈ ਜਾਂਦਾ ਜੀ। ਵੈਭਵ ਕੌਣ ਹੁੰਦਾ ਸਾਨੂੰ ਪੈਲਸ ਚੋਂ ਕੱਢਣ ਵਾਲਾ? ਤੇ ਕੌਣ ਐਸਐਸਪੀ ਕੌਣ ਹੁੰਦਾ ਸਾਨੂੰ ਪੈਲਸ ਚੋਂ ਕੱਢਣ ਵਾਲਾ? ਅਸੀਂ ਕਾਗਜ਼ਾਂ 'ਚ ਇੱਕ ਨੰਬਰ 'ਚ ਮਾਲਕ ਹੈਗੇ ਆ ਜੀ।
ਇਹ ਤੁਹਾਡਾ ਚੱਲ ਰਿਹਾ ਸੀ dispute ਚੱਲ ਰਿਹਾ ਜੇਬੀਐਮ ਦਾ?
ਕਾਫੀ ਕੁਝ ਮਹੀਨਿਆਂ ਤੋਂ dispute ਚੱਲੀ ਜਾਂਦਾ ਪੈਲਸ ਦਾ ਜੀ।
ਕਿਸਾਨ ਖੁੰਗਰਦਾ ਸੀ ਜੀ, ਉਹਨੇ ਪਰਚਾ ਕਰਾਇਆ, ਉਹਦੇ ਨਾਲ ਰਾਜੀਨਾਮਾ ਹੋ ਗਿਆ।
ਅਸੀਂ ਆ ਕੇ ਅੰਦਰ ਬੈਠੇ ਆ ਜੀ, ਕੋਈ ਗੱਲਬਾਤ ਨਹੀਂ ਹੋਈ ਜੀ, ਸਾਨੂੰ ਬਾਹਰੋਂ ਤਾਲਾ ਲਾ ਕੇ ਜਾ ਵੜੇ ਜੀ। ਉਹ ਤੋਂ ਲੇਬਰ ਨੂੰ ਵੀ ਕਹਿਤਾ, ਸਾਰੇ ਇੱਥੇ ਸਟਾਫ ਨੂੰ ਕਹਿਤਾ ਕਿ ਕਿਸੇ ਨੇ ਤਾਲਾ ਨਹੀਂ ਖੋਲ੍ਹਣਾ ਜੀ।
ਅੱਛਾ, ਤੁਸੀਂ ਵੀ ਪਾਰਟਨਰ ਹੀ ਹੋ ਫਿਰ?
ਬਿਲਕੁਲ ਜੀ, ਮੈਂ ਚਾਂਦਪ੍ਰੀਤ ਸ਼ਰਮਾ ਇਸ ਬਕੈਰ ਪਾਰਟਨਰ ਇਸ ਪੈਲਸ ਦਾ ਜੀ।
ਇਸ ਪੈਲੇਸ ਦੇ ਹੈ। ਤੇ ਤੁਹਾਡੇ ਮਦਰ ਵੀ ਇੱਥੇ
ਤਾਂ ਅਸੀਂ ਸਾਰੇ ਅੱਜ ਅਸੀਂ ਵੈਸੇ ਹੀ ਆਏ ਸੀ, ਸਾਨੂੰ ਤਾਲਾ ਲਾ ਕੇ ਜਾ ਵੜੇ ਜੀ।
ਅਸੀਂ ਵੈਸੇ ਆਏ ਸੀ,
ਠੀਕ ਹੈ।
ਸਾਨੂੰ ਉੱਤੋਂ ਪ੍ਰਸ਼ਾਸਨ ਸਾਨੂੰ ਉਤੋਂ ਸਾਨੂੰ ਪ੍ਰਸ਼ਾਸਨ ਹੋਰ ਤੰਗ ਕਰਦਾ ਜੀ ਕਿ ਜੇ ਤੁਸੀਂ ਨਾ ਪੈਲਸ ਤੋਂ ਹਿੱਸਾ ਕੱਢਿਆ ਤਾਂ ਤੁਹਾਡੇ ਪਰਚਾ ਦੇ ਦਾਂਗੇ ਜੀ।
ਸਾਡੇ ਪਾਪਾ ਵੀ ਨਾਲ ਆਏ ਆ, ਅਸੀਂ ਵੈਸੇ ਹੀ ਆਏ ਇਹਨਾਂ ਨੂੰ ਘੁਮਾਉਣ ਵਾਸਤੇ ਆ ਗਏ।
ਤੁਹਾਨੂੰ ਡਰਾਇਆ ਧਮਕਾਇਆ ਜਾਂਦਾ ਜੀ। ਕੇਜਰੀਵਾਲ ਦਾ ਪੂਰਾ ਸਾਨੂੰ ਰੋਅਬ ਮਾਰ ਕੇ ਡਰਾਉਂਦੇ ਆ ਜੀ। ਅਸੀਂ ਤਾਂ ਹੁਣ ਇਹੀ ਅਪੀਲ ਕਰਦੇ ਹਾਂ ਜੀ, ਜੇ ਸਾਡੇ 'ਤੇ ਕੱਲ੍ਹ ਨੂੰ ਪੁਲਿਸ ਚੜ੍ਹਾਈ ਕਰੂਗੀ ਤਾਂ ਅਸੀਂ ਕਿਸੇ ਨੂੰ ਕਿਸੇ ਨਾਲ ਲੈ ਡੁੱਬਾਂਗੇ ਅਤੇ ਕੱਲ੍ਹ ਨੂੰ ਸਾਡੇ ਪਰਿਵਾਰ ਨੂੰ ਕੋਈ ਵੀ ਉਨੀ ਇੱਕੀ ਹੁੰਦੀ ਹੈ ਤਾਂ ਉਹਦੇ ਖਾਮਿਆਜ਼ਾ ਭਰਤ ਕੁਮਾਰ, ਵਿਕਰਾਂਤ ਮਗਦੂ, ਅੰਕੁਸ਼ ਧੂੜੀਆ, ਅਨੁਰਾਗ ਅਗਰਵਾਲ ਅਤੇ ਐਸਐਸਪੀ ਫਾਜ਼ਿਲਕਾ ਭੁਗਤਣਗੇ ਜੀ।
ਕੀ ਨਾਮ ਕੀ ਹੈ? ਕਿੱਥੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਿਕਿਉਰਿਟੀ ਗਾਰਡ ਸਰ ਜੀ।
ਕਿੱਥੇ?
ਇੱਥੇ ਹੀ ਪੈਲਸ 'ਚ ਜੀ।
ਕਿੱਥੇ? ਪੈਲੇਸ ਦੇ ਵਿੱਚ।
ਹਾਂਜੀ।
ਤੇ ਤਾਲੇ ਦਾ ਕੀ ਰੌਲਾ ਹੈ? ਤਾਲਾ ਕਿਹਨੇ ਲਵਾਇਆ ਇੱਥੇ?
ਇਹ ਤਾਲਾ ਬਾਊ ਜੀ ਨੇ ਲਵਾਇਆ, ਸ਼ਾਸਤਰੀ ਬਾਊ ਜੀ।
ਕਿਹਨਾਂ ਨੇ? ਅੱਛਾ, ਕੀ ਕਹਿੰਦੇ?
ਹਾਂਜੀ। ਉਹ ਹੁਣ ਕਹਿੰਦੇ ਖੋਲ੍ਹ ਦਿਓ ਜੀ ਗੇਟ।
ਅੱਛਾ, ਇਹ ਤੇ ਬੰਦ ਜਦੋਂ ਕੀਤਾ ਸੀਗਾ, ਕੌਣ ਕੌਣ ਅੰਦਰ ਸੀਗਾ ਜਦੋਂ?
ਹਾਂਜੀ। ਇਹ ਇੱਕ ਤੇ ਆਪਣੇ ਦੂਜਾ ਚਾਂਦ ਸੀਗਾ ਤੇ ਇੱਕ ਸੱਤਾ ਹੋਈ।
ਅੱਛਾ, ਤੇ ਸ਼ਾਸਤਰੀ ਕੀ ਕਹਿੰਦੇ ਫਿਰ?
ਹਾਂਜੀ। ਹੁਣ ਬੰਦ ਕਰਾਏ ਗਏ ਜੀ, ਬੰਦ ਕਰਾਏ ਗਏ ਗੇਟ ਜੀ।
ਹੈਂ? ਕੀ ਕਹਿੰਦੇ, ਨਹੀਂ ਖੋਲਣਾ?
ਹਾਂਜੀ, ਹੁਣ ਕਹਿੰਦੇ ਖੋਲ੍ਹ ਦਿਓ ਜੀ।
ਅੱਛਾ, ਕਿਹਨੂੰ ਹੁਣ ਪੁਲਿਸ ਵਾਲੇ ਆਏ ਆ ਤਾਂ ਕਹਿੰਦੇ?
ਹਾਂਜੀ। ਕੀ ਪਤਾ ਜੀ ਹੁਣ ਉਹਨਾਂ ਨੂੰ ਪਤਾ ਹੋਣਾ ਜੀ, ਉਹਨਾਂ ਨੂੰ ਪਤਾ ਹੋਣਾ ਜੀ।
ਹੈਂ? ਅੱਛਾ, ਕਿੰਨੇ ਘੰਟੇ ਹੋ ਗਏ ਫਿਰ ਬੰਦ ਕੀਤੇ ਨੂੰ?
ਹਾਂਜੀ। ਘੰਟਾ ਕੁ ਹੋ ਗਿਆ ਦੋ ਜੀ।
ਘੰਟਾ ਤਾਂ
ਘੰਟਾ ਬੰਦ ਹੈ।
ਹਾਂਜੀ।
ਹੋ ਗਏ, 2 ਘੰਟੇ ਤਾਂ ਮੈਨੂੰ ਆਏ ਨੂੰ।
ਹਾਂ,
ਹਾਂਜੀ।
ਪਹਿਲਾਂ ਬਾਹਰ ਤੋਂ
ਕੀ ਨਾਮ ਕੀ ਹੈ ਤੁਹਾਡਾ ਬਾਈ ਜੀ, ਜਿਹੜਾ ਜਿਹਨਾਂ ਦੀ ਟਰੈਕਟਰ ਟਰਾਲੀ ਹੈ?
ਸੁਰਿੰਦਰ ਕੁਮਾਰ ਜੀ, ਸੁਰਿੰਦਰ ਕੁਮਾਰ।
ਹੈਂ? ਸੁਰਿੰਦਰ ਕੁਮਾਰ।
ਹਾਂਜੀ।
ਇਹਨਾਂ ਦੇ ਸਾਰੇ ਸਾਹਮਣੇ ਗੱਲਬਾਤ ਹੋਈ ਹੈ।
ਅੱਛਾ, ਕੀ ਹੈ ਅੰਦਰ?
ਅੱਜ ਮਲਬਾ ਭਰਨ ਆਏ ਸੀ।
ਅੱਛਾ, ਫਿਰ?
ਹਾਂਜੀ। ਕੋਈ ਨਹੀਂ, ਬਾਹਰ ਗੇਟ ਲੱਗਾ ਪਿਆ ਸੀ ਤਾਂ ਰੋਟੀ ਲੈਣ ਜਾਣੀ ਸੀ, ਬੰਦੇ ਨੇ ਰੋਟੀ ਖਾਣੀ ਹੈ। ਅਸੀਂ ਕਿਹਾ ਵੀ ਤਾਲਾ ਖੋਲ੍ਹ ਦੇ, ਰੋਟੀ ਲੈਣ ਜਾਣੀ।
ਅੱਛਾ
ਕਹਿੰਦੇ ਵੀ ਤਾਲਾ ਜੀ ਖੁੱਲ੍ਹਦਾ ਨਹੀਂ ਗਾ।
ਅੱਛਾ, ਕੌਣ ਕਹਿੰਦਾ?
ਹਾਂਜੀ।
ਕੌਣ ਕਹਿੰਦਾ?
ਇਹ ਸਿਕਿਉਰਿਟੀ ਗਾਰਡ ਕਹਿੰਦਾ ਵੀ ਉਹਨਾਂ ਰੋਕਿਆ ਹੋਇਆ ਹੈ।
ਅੱਛਾ, ਹਾਂ।
ਫਿਰ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅੱਧਾ ਘੰਟਾ ਰੁਕ ਜਾਂਦੇ ਹਾਂ ਜੀ। ਆਹ ਗੱਲ ਹੈ।
ਅੱਛਾ, ਕਿਹਨੂੰ ਕੈਦ ਕੀਤਾ ਹੋਇਆ ਇੱਥੇ?
ਮੇਰਾ ਨਾਮ ਚਰਨਜੀਤ ਸ਼ਰਮਾ ਜੀ। ਉਹ ਮੇਰੇ ਪਾਪਾ ਉਹਨਾਂ ਦੀ ਬਾਈਪਾਸ ਸਰਜਰੀ, ਫਾਦਰ ਇਨ ਲਾ ਆਏ ਤੇ ਅਸੀਂ ਉਹਨਾਂ ਨੂੰ ਘੁਮਾਉਣ ਵਾਸਤੇ ਆ ਗਏ ਪੈਲਸ 'ਚ।
ਹੂੰ ਹਾਂ।
ਤੇ ਅਸੀਂ ਜਦੋਂ ਆਉਣ ਲੱਗੇ ਤੇ ਬਾਹਰੋਂ ਦੇਖਿਆ ਤਾਲਾ ਲੱਗਿਆ ਪਿਆ, ਤੇ ਲੇਬਰ ਨੂੰ ਪੁੱਛਿਆ ਗਿਆ ਜੀ, ਕਹਿੰਦੇ ਇਹਨਾਂ ਦੇ ਇੱਕ ਰੋਹਿਤ ਕੁਮਾਰ ਹੈ ਕੋਈ ਇੱਥੇ ਰੱਖਿਆ ਵਾ ਸਾਡਾ, ਤੇ ਉਹ ਕਹਿੰਦਾ ਜੀ ਸ਼ਾਸਤਰੀ ਜੀ ਨੇ ਕਿਹਾ ਮੈਨੂੰ ਚਾਬੀਆਂ ਫੜਾ ਦਿਓ ਤਾਲਾ ਲਾ ਕੇ।
ਹੂੰ ਹੂੰ
ਅਸੀਂ ਹੈਰਾਨ, ਇੱਥੇ ਬੈਠੇ ਅਸੀਂ ਵੇਟ ਕੀਤੀ ਥੋੜ੍ਹੀ ਦੇਰ ਵੀ ਸ਼ਾਇਦ ਕੋਈ ਵੈਸੇ ਤਾਲਾ ਲੱਗਿਆ ਹੋਵੇ, ਪਰ ਅਸੀਂ ਹੁਣ ਵੇਖਿਆ ਸਾਡਾ ਪਹਿਲਾਂ ਦੀ dispute ਚੱਲੀ ਜਾਂਦਾ ਜੀ।
ਹੂੰ
ਤੇ ਉਹ ਕਹਿੰਦੇ ਵੀ ਅਸੀਂ ਜਾਂ ਤਾਂ ਸਾਈਨ ਕਰੋ, ਸਾਨੂੰ ਪੁਲਿਸ ਵੱਲੋਂ ਵੀ ਧਮਕੀਆਂ ਆਈਆਂ ਨੇ। ਪੁਲਿਸ ਦਾ ਇੱਕ ਕੋਈ ਰੀਡਰ ਹੈ ਸ਼ਾਇਦ ਅਮਰਿੰਦਰ ਸਿੰਘ, ਉਹ ਵੀ ਕਹਿੰਦਾ ਜਾਂ ਤਾਂ ਸਾਈਨ ਕਰੋ ਰਾਜੀਨਾਮੇ ਤੇ, ਨਹੀਂ ਅਸੀਂ ਮੇਰੇ ਹਸਬੈਂਡ ਨੂੰ ਕਹਿੰਦੇ ਤੇਰੀ ਜਨਾਨੀ ਔਰ ਬੇਟੇ ਤੇ ਪਰਚਾ ਦੇ ਦਾਂਗੇ।
ਹੂੰ ਹੂੰ ਹੂੰ
ਮੈਂ ਤਾਂ ਹੈਰਾਨ ਆ, ਝੂਠਾ ਪਰਚਾ ਪੁਲਿਸ ਐਵੇਂ ਕਿਵੇਂ ਦੇ ਦੇਗੀ? ਸਾਡਾ ਹਿੱਸਾ ਅਸੀਂ ਨਹੀਂ ਵੇਚਦੇ, ਅਸੀਂ ਵੀ ਇਸ ਪੈਲਸ 'ਚ ਹਿੱਸੇਦਾਰ ਹਾਂ, ਸਾਡਾ ਹਿੱਸਾ ਸਾਡੀ ਮਰਜ਼ੀ, ਅਸੀਂ ਨਹੀਂ ਵੇਚਦੇ।
ਹੂੰ ਬਿਲਕੁਲ। ਹੂੰ
ਐਵੇਂ ਕੋਈ ਧੱਕੇ ਨਾਲ ਤਾਂ ਕੋਈ ਵੀ ਨਹੀਂ ਸਾਈਨ ਕਰਾ ਸਕਦੇ।
ਹੂੰ ਹੂੰ
ਉਲਟਾ ਕਹਿ ਦਿੰਦੇ ਆ, ਉਹ ਕੋਈ ਅਨੁਰਾਗ ਆ, ਉਹ ਕਹਿ ਦਿੰਦਾ ਮੇਰੀ ਕੇਜਰੀਵਾਲ ਨਾਲ ਇੱਕ ਗੱਲ ਆ, ਕੇਜਰੀਵਾਲ ਦਾ ਫੋਨ ਆਇਆ ਵਾ, ਮੈਂ ਉਹ ਤੋਂ ਮੈਂ ਤਾਂ ਐਵੇਂ ਕਰਾ ਦਾਂਗਾ ਇਹਨਾਂ ਨੂੰ। ਮੈਂ ਇਹ ਤਾਲਾ ਵੀ ਤੇ ਇਸੇ ਸ਼ਹਿ 'ਤੇ ਹੀ ਲੱਗਿਆ ਜੀ।
ਕੀ ਹੈ ਕਿ ਜੀ ਅੱਜ ਜਿਹੜਾ ਹੈਗਾ ਤੁਹਾਡੇ ਤੇ ਆਰੋਪ ਲਾਇਆ ਹੈ ਕਿ ਮਤਲਬ ਤੁਹਾਡੇ ਵੱਲੋਂ ਜਿਹੜਾ ਹੈਗਾ ਤਾਲੇ 'ਚ ਉਹਨਾਂ ਨੂੰ ਬੰਦ ਕਰ ਲਿਆ, ਕੈਦ ਕਰ ਲਿਆ ਸੀਗਾ। ਸਤੀਸ਼ ਸ਼ਰਮਾ ਦਾ ਬੇਟਾ ਸੀ, ਉਹਨਾਂ ਦੀ ਵਾਈਫ ਤੇ ਉਹਨਾਂ ਦੇ ਫਾਦਰ।
ਸਾਰਾ ਸਰ ਝੂਠੇ ਆਰੋਪ ਹੈ ਜੀ। ਕਿਹੜਾ ਤਾਲਾ ਮਾਰਿਆ? ਤਾਲਾ ਰੂਟੀਨ 'ਚ ਵੱਜਦਾ, ਕਿਉਂਕਿ ਸਿਕਿਉਰਿਟੀ ਵਾਸਤੇ ਸਾਡੇ ਉਧਰ ਕੰਸਟਰਕਸ਼ਨ ਚੱਲ ਰਹੀ ਪਾਰਕਿੰਗ ਵੱਲ, ਤਾਂ ਕਰਕੇ ਅਸੀਂ ਨਾ ਹਰ ਗੇਟ ਨੂੰ ਆਪਦੇ ਤਾਲਾ ਲਾਉਂਦੇ ਹਾਂ।
ਹੂੰ ਹੂੰ
ਇੱਕ ਪਰਲਾ ਜਿਹੜਾ ਲਾਸਟ ਸਾਰਾ ਗੈਲਰੀ ਵਾਲਾ ਗੇਟ ਉਹ ਖੁੱਲ੍ਹਾ ਹੁੰਦਾ।
ਹੂੰ
ਇਹ ਅੱਜ ਆਏ ਅੰਦਰ, ਇਹਨਾਂ ਨਾਲ ਇੱਕ ਸੱਤਾ ਬੰਦਾ ਸੀਗਾ ਨਾਲ, ਇਹ ਦੋ ਹੀ ਬੰਦੇ ਆਏ ਆ। ਇਹ ਇੱਥੇ ਕਾਰ ਖੜ੍ਹੀ ਕਰਕੇ ਅੰਦਰ ਚਲੇ ਗਏ। ਰੂਟੀਨ 'ਚ ਚੌਕੀਦਾਰ ਨੇ ਤਾਲਾ ਲਾਤਾ ਆਪਦਾ। ਇਹ ਅੰਦਰ ਜਾ ਕੇ ਮੇਰੇ ਸਟਾਫ ਨਾਲ ਉੱਚਾ ਨੀਵਾਂ ਬੋਲੇ ਆ। ਇਹੀ ਹਰਕਤ ਇਹਨਾਂ ਨੇ ਕੱਲ੍ਹ ਕੀਤੀ ਸੀਗੀ। ਉਸ 'ਚ ਚਾਂਦ ਸ਼ਰਮਾ ਇਕੱਲਾ ਆਇਆ ਸੀ ਅਤੇ ਇੱਥੇ ਆ ਕੇ ਉਹ ਸਟਾਫ ਨਾਲ ਮੰਦਾ ਚਾਰਾ ਅਤੇ ਬੋਲਿਆ। ਜਦੋਂ ਮੈਂ ਬਾਹਰ ਨਿਕਲਾ ਤਾਂ ਮੈਨੂੰ ਵੇਖ ਕੇ ਉੱਥੋਂ ਨਿਕਲ ਗਿਆ ਅਤੇ ਇੱਧਰੋਂ ਤਿੰਨ ਚਾਰ ਬੰਦੇ ਕੋਈ ਅਣਪਛਾਤੇ ਆ ਰਹੇ ਸੀ, ਮੂੰਹ ਢੱਕੇ ਹੋਏ ਸੀ ਉਹਨਾਂ ਦੇ, ਪਿਸਤੌਲਾਂ ਹੱਥ 'ਚ ਸੀਗੀ ਅਤੇ ਉਹ ਆ ਕੇ ਮੈਨੂੰ ਕਹਿੰਦੇ ਵੀ ਅੱਜ ਤਾਂ ਤੈਨੂੰ ਦਿਖਾਣ ਹੀ ਆਏ ਹਾਂ, ਕੱਲ੍ਹ ਨੂੰ ਤੇਰੇ ਗੋਲੀ ਮਾਰਾਂਗੇ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ। ਜਦੋਂ ਮੈਂ ਉਹਨਾਂ ਕੋਲ ਵਧਿਆ ਤਾਂ ਉਹ ਭੱਜ ਗਏ। ਇਹਦੀ ਕੰਪਲੇਂਟ ਮੈਂ 100 ਨੰਬਰ 'ਤੇ ਕੀਤੀ ਹੋਈ ਹੈ।
ਹੂੰ
ਜਿਹੜਾ ਅੱਜ ਇਹ ਐਲੀਗੇਸ਼ਨ ਲਾਉਂਦੇ ਵੀ ਅਸੀਂ ਪੀਰ ਬਾਬਾ ਦੇ ਦਰਗਾਹ 'ਤੇ ਮੱਥਾ ਟੇਕਣ ਆਏ ਸੀ, ਉਹ ਉਹਨਾਂ ਦੀ ਮਾਤਾ ਜਾਂ ਉਹਨਾਂ ਦੇ ਦਾਦਾ ਜੀ ਜਾਂ ਸਾਰੇ। ਭਾਈ ਸਾਹਿਬ, ਪੀਰ ਬਾਬਾ ਦੇ ਤਾਂ ਕੱਲ੍ਹ ਸ਼ੁੱਕਰਵਾਰ ਨੂੰ, ਵੀਰਵਾਰ ਨੂੰ ਵਾਰ ਹੁੰਦਾ, ਉਦੋਂ ਆਏ ਸੀਗੇ। ਅੱਜ ਤਾਂ ਇਹ ਪੈਲੇਸ 'ਤੇ ਮੇਰੇ ਮੁਲਾਜ਼ਮਾਂ ਨੂੰ ਧਮਕਾਉਣ ਆਏ ਸੀਗੇ ਅਤੇ ਕਬਜ਼ਾ ਕਰਨ ਆਏ ਸੀਗੇ।
ਹੂੰ ਹੂੰ
ਅਤੇ ਜਿਹੜੀ ਗੱਲ ਤਾਲੇ ਦੀ ਕਹਿੰਦੀ ਹੈ, ਰੂਟੀਨ 'ਚ ਤਾਲਾ ਵੱਜਦਾ।
ਹੂੰ
ਜਿਹੜੀ ਵੀ ਗੱਡੀ ਅੰਦਰ ਆ ਕੇ ਲੱਗਦੀ ਹੈ, ਗੱਡੀ ਆਉਂਦੀ ਤਾਲਾ ਖੁੱਲ੍ਹ ਜਾਂਦਾ, ਗੱਡੀ ਖੜ੍ਹੀ ਹੁੰਦੀ ਤਾਲਾ ਲੱਗ ਜਾਂਦਾ। ਅਤੇ ਉਸ ਤੋਂ ਬਾਅਦ ਤੁਸੀਂ ਵੇਖਿਆ ਹੋਣਾ, ਜਦੋਂ ਮੈਂ ਗਿਆ, ਮੈਨੂੰ ਦੱਸਿਆ ਬਾਹਰੋਂ ਪੁਲਿਸ ਮੁਲਾਜ਼ਮਾਂ ਦਾ ਫੋਨ ਆਇਆ, ਕੰਪਲੇਂਟ ਕੀਤੀ ਵੀ ਇਹ ਤਾਲਾ ਨਹੀਂ ਖੋਲ੍ਹਣ ਦੇ ਰਹੇ। ਬੀਇੰਗ ਏ ਮਾਲਿਕ ਮੈਂ ਗਿਆ ਅਤੇ ਮੈਂ ਉੱਥੇ ਜਾ ਕੇ ਤਾਲਾ ਖੁਲਵਾਇਆ। ਤੁਸੀਂ ਸਾਰੇ ਵੇਖੇ ਕਿਵੇਂ ਉਹਨੇ ਚਾਂਦ ਸ਼ਰਮਾ ਨੇ ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਵੀ ਮੈਂ ਗੋਲੀ ਮਾਰ ਦਿਆਂਗਾ। ਚਲੋ ਜੀ, ਉਹ ਵੱਡੇ ਬੰਦੇ ਆ, ਗੋਲੀ ਮਾਰ ਸਕਦੇ ਆ। ਅੱਗੇ ਵੀ ਉਹਨਾਂ ਨੇ ਜੋ ਕਾਰਵਾਈ ਕਰਨੀ ਸੀ ਕਰਵਾ ਲਈ। ਹੁਣ ਜਿਹੜੀ ਗੱਲ ਪਰਚੇ ਦੀ ਆ ਗਈ ਪਹਿਲਾਂ, ਹੁਣ ਚਾਰ ਪਾਰਟਨਰ ਹੈ, ਅਗਲਾ ਕਲੇਮ ਕਰਦਾ ਚਾਂਦ ਸ਼ਰਮਾ ਵੀ ਮੈਂ JBM resort 'ਚ 25 ਪੈਸੇ ਦਾ ਪਾਰਟਨਰ ਹਾਂ। ਅਤੇ ਭਾਈ ਸਾਹਿਬ ਅਵਤਾਰ ਜੀ, ਮੈਂ ਗੱਲ ਪੁੱਛਦਾ ਰਿੰਕੂ ਜੀ ਤੁਹਾਨੂੰ ਵੀ, ਜੇ 25 ਪੈਸੇ ਦਾ ਪਾਰਟਨਰ ਹੈ ਤਾਂ ਪਰਚਾ ਉਹਦੇ 'ਤੇ ਕਿਉਂ ਨਹੀਂ ਹੋਇਆ? ਵੀ ਪਰਚਾ ਉਹਦੇ 'ਤੇ ਕਿਉਂ ਨਹੀਂ ਹੋਇਆ ਚਾਂਦ ਸ਼ਰਮਾ ਜੇ ਪਾਰਟਨਰ ਹੈ ਤਾਂ? ਦੂਜੀ ਗੱਲ, ਇੱਕ ਰੁਪੇਸ਼ ਤਿਵਾੜੀ ਸਾਡਾ ਜਿਹੜਾ ਕੰਪਨੀ 'ਚ ਮੈਨੇਜਰ ਹੈ, ਉਹਦੇ 'ਤੇ ਪਰਚਾ ਹੋਇਆ ਵੀ ਉਹਦੇ 'ਤੇ ਐਲੀਗੇਸ਼ਨ ਸੀ ਕੋਈ 1.5 ਕਰੋੜ ਦੀ ਐਂਟਰੀ ਉਹਦੇ ਨਾਲ ਅਸੀਂ ਭਰੀ ਸੀਗੀ ਲੋਟਸ ਤੋਂ। ਅਤੇ ਭਾਈ ਸਾਹਿਬ ਤੁਹਾਡੀ ਨੌਲੇਜ ਵਿੱਚ ਦੱਸਦਾ ਵੀ 1 ਕਰੋੜ 13 ਲੱਖ ਦੀ ਐਂਟਰੀ ਜਾਂ ਫਿਗਰ ਇੰਨੀ ਕੁ ਸੀ, ਮੈਨੂੰ ਯਾਦ ਐਗਜ਼ੈਕਟ ਨਹੀਂ ਹੈ, ਚਰਨਜੀਤ ਕੌਰ ਦੇ ਨਾਂ ਦੀ ਭਰੀ ਗਈ ਹੈ, ਜਿਹੜੀ ਕਿ ਸਤੀਸ਼ ਸ਼ਰਮਾ ਦੀ ਵਾਈਫ ਹੈ। ਇਹ ਦੋ ਐਂਟਰੀਆਂ ਸੀਗੀਆਂ ਜਿਹੜੀ ਕੋਈ ਚਲੋ ਆਪਸ 'ਚ ਸਾਡੀ ਕੋਈ ਮਿਊਚੁਅਲ ਅੰਡਰਸਟੈਂਡਿੰਗ ਸੀ ਜਾਂ ਜਿਵੇਂ ਵੀ ਸੀਗੀ। ਅਤੇ ਫਿਰ ਚਰਨਜੀਤ ਕੌਰ 'ਤੇ ਪਰਚਾ ਕਿਉਂ ਨਹੀਂ ਹੋਇਆ? ਇੱਕ ਰੁਪੇਸ਼ ਤਿਵਾੜੀ ਗਰੀਬ ਆਦਮੀ 'ਤੇ ਪਰਚਾ ਹੋ ਗਿਆ। ਫਿਰ ਦੂਜੀ ਗੱਲ, ਤੁਸੀਂ FIR ਪੜ੍ਹੋ, ਇਹ ਕਲੇਮ ਕਰਦੇ ਆ ਵੀ ਜੋ ਕੰਪਲੇਂਟ ਹੈ ਵੀ 23 ਜਨਵਰੀ 2024 ਨੂੰ ਅਸੀਂ FIR ਕਰਵਾਈ, ਆਪਣੇ ਰਜਿਸਟਰੀ ਕਰਵਾਈ ਸੀਗੀ ਗੁੱਡ ਫੇਥ 'ਤੇ। ਇਹਨਾਂ ਨੇ ਸਾਨੂੰ 13 ਚੈੱਕ ਦੇ ਦਿੱਤੇ ਅਤੇ 24 ਤਰੀਕ ਨੂੰ ਇਹਨਾਂ ਨੇ ਪੈਲਸ ਬੁਲਾ ਕੇ 13 ਚੈੱਕ ਬੰਦੂਕ ਦੀ ਨੋਕ 'ਤੇ ਸਾਡੇ ਤੋਂ ਖੋਹ ਲਏ। ਮੈਂ ਉਹ 13 ਚੈੱਕ ਜਿਹੜੇ ਹੈ 24 ਜਨਵਰੀ 2024 ਨੂੰ ਸਤੀਸ਼ ਸ਼ਰਮਾ ਨੂੰ ਦੇ ਦਿੱਤੇ। ਅਤੇ ਜੇ ਇਹ ਗੱਲ ਸੀ ਤਾਂ ਸਤੀਸ਼ ਸ਼ਰਮਾ 'ਤੇ ਪਰਚਾ ਕਿਉਂ ਨਹੀਂ ਹੋਇਆ?
ਇਹਦਾ ਮਤਲਬ ਇਹਨਾਂ ਦੀ ਸਾਰੀ ਮਿਲੀ ਭਗਤ ਹੈ। ਤੁਹਾਨੂੰ ਇੱਕ ਨਵੀਂ ਗੱਲ ਦੱਸਦਾ ਬੜੀ ਇੰਟਰਸਟਿੰਗਲੀ ਵੀ ਇਸ 'ਚ ਜਿਹੜੀ ਰਜਿਸਟਰੀ ਹੈ ਪੈਲੇਸ ਦੀ, ਉਹ ਹੋਈ 25/1/2024 ਨੂੰ ਸੀ। ਫਿਰ 23 ਤਰੀਕ ਨੂੰ ਕਿਹੜੀ ਰਜਿਸਟਰੀ ਹੋ ਗਈ, ਕਿਹੜੇ ਚੈੱਕ ਹੋਏ ਗਏ 24 ਨੂੰ? ਤੇ ਮੈਂ ਤਾਰੀਫ ਕਰਾਂਗਾ ਜਿਹੜੇ ਪੁਲਿਸ ਅਫਸਰ ਨੇ ਇਨਕੁਆਇਰੀ ਕੀਤੀ ਹੈ ਤੇ ਇੱਕ ਦਿਨ 'ਚ ਪਰਚਾ ਦੇਤਾ, ਵੀ ਉਹ ਤਾਂ ਬੜੀ ਤਾਰੀਫ ਦੇ ਲਾਇਕ ਹੈ ਵੀ ਉਹਨਾਂ ਐਡੇ ਮਤਲਬ ਇੰਟੈਲੀਜੈਂਟ ਅਫਸਰ ਹੈਗੇ ਆ ਵੀ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਾਂਗਾ, ਇਹਨਾਂ ਨੂੰ ਤਾਂ ਅਵਾਰਡ ਦੀ ਸਿਫਾਰਿਸ਼ ਕਰੋ। ਅੱਜ ਤੱਕ ਅਸੀਂ ਤਾਂ ਸੁਣਿਆ ਵੀ ਲੋਕੀ 6-6 ਮਹੀਨੇ, 7-7 ਮਹੀਨੇ ਭਟਕ ਜਾਂਦੇ ਆ 420 ਜਾਂ ਜਿਹੜੀ ਠੱਗੀ ਵਾਲੀ ਜਾਂ ਕੋਈ ਹੋਰ ਪਰਚੇ FIR ਕਰਨ ਵਾਸਤੇ। ਇਹਨਾਂ ਨੇ ਇੱਕ ਦਿਨ 'ਚ ਹੀ 3 ਤਰੀਕ ਨੂੰ ਦਰਖਾਸਤ ਹੈ ਜਨਵਰੀ 25 ਨੂੰ, 3 ਨੂੰ ਹੀ ਪਰਚੇ ਦੀ ਰਿਕਮੈਂਡੇਸ਼ਨ ਕਰਦੀ, 4 ਨੂੰ ਪਰਚਾ ਹੋ ਗਿਆ। ਇੱਕ ਦਿਨ 'ਚ ਬੈਂਕ ਐਂਟਰੀਆਂ ਵੈਰੀਫਾਈ ਕਰ ਲਈ ਸਾਰੀ, 8.5 9 ਕਰੋੜ ਦਾ ਐਲੀਗੇਸ਼ਨ ਲਾਤਾ। ਬਈ ਮੈਂ ਤਾਂ ਦਾਦ ਦਿਆਂਗਾ ਇਸ ਅਫਸਰ ਦੀ।
ਲੱਗਦਾ ਕਿ ਪ੍ਰੈਸ਼ਰ ਤੇ ਸੀ ਸਭ ਕੁਝ?
ਦੇਖੋ ਜੀ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਵੀ ਉਹਨਾਂ ਨੂੰ ਠੀਕ ਲੱਗਿਆ ਹੋਣਾ, ਇੰਟੈਲੀਜੈਂਟ ਅਫਸਰ ਹੈ ਡੀਐਸਪੀ ਸਾਹਿਬ ਬਲਕਾਰ ਸਿੰਘ ਜੀ, ਜਿਹੜੇ ਡੀਐਸਪੀ ਡੀ ਹੈ, ਵੀ ਡਿਟੈਕਟਿਵ ਡੀਐਸਪੀ ਇਹ ਜਿਹੇ ਬੰਦੇ ਨੂੰ ਲਾਇਆ ਜਾਂਦਾ ਜਿਹੜਾ ਬਹੁਤ ਇੰਟੈਲੀਜੈਂਟ ਹੋਵੇ। ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇ ਵੀ ਇਹ ਪਰਚਾ ਬਣਦਾ ਤਾਂ ਉਹਨਾਂ ਨੂੰ ਦੇਤਾ ਹੋਵੇ। ਇਹ ਤਾਂ ਬਾਅਦ 'ਚ ਇਨਕੁਆਇਰੀ ਲਾਈ ਹੈ, ਡਿਊਰਿੰਗ ਇਨਕੁਆਇਰੀ ਪਤਾ ਲੱਗ ਜਾਏਗਾ ਵੀ ਸੱਚਾਈ ਕੀ ਹੈ।
ਕੀ ਅੱਜ ਵਾਲੇ ਮਾਮਲੇ ਨੂੰ ਲੈ ਕੇ ਕੋਈ ਕੰਪਲੇਂਟ ਕਰੋਗੇ ਜਾਂ
ਬਿਲਕੁਲ, ਮੇਰੀ ਕੰਪਲੇਂਟ ਕੱਲ੍ਹ ਦੀ ਕੀਤੀ ਹੋਈ ਜੀ। ਮੈਨੂੰ ਅੰਦੇਸ਼ਾ ਸੀਗਾ ਵੀ ਇਹ ਹਰਕਤ ਕਰਨਗੇ, ਅੱਗੇ ਵੀ ਇਹਨਾਂ ਨੇ ਕੀਤੀ ਹੈ। ਠੀਕ ਹੈ, ਆ ਜਿਹੜੀ ਮੈਂ ਤੁਹਾਨੂੰ ਦੱਸਿਆ ਹੈ, ਸਾਰਾ ਕੁਝ ਕੀਤਾ ਹੈ। ਅਸੀਂ ਪੁਲਿਸ ਅਫਸਰਾਂ ਅੱਗੇ ਪਹਿਲਾਂ ਵੀ ਇਨਕੁਆਇਰੀ ਲਾਈ ਹੈ ਵੀ ਸਾਡੇ ਨਾਲ ਧੱਕਾ ਹੋਇਆ, ਇਹਦੀ ਨਿਸ਼ਪਕਸ਼ ਜਾਂਚ ਕਰੋ। ਤੇ ਸਾਨੂੰ ਐਸਐਸਪੀ ਸਾਹਿਬ ਫਾਜ਼ਿਲਕਾ, ਡੀਜੀਪੀ ਸਾਹਿਬ ਪੰਜਾਬ, ਸਭ ਤੇ ਪੂਰਾ ਭਰੋਸਾ ਹੈ ਵੀ ਉਹ ਸਾਡੇ ਨਾਲ ਨਿਆਂ ਕਰਨਗੇ ਤੇ ਨਿਸ਼ਪਕਸ਼ ਜਾਂਚ ਕਰਨਗੇ। ਅਸੀਂ ਕਸੂਰਵਾਰ ਹੈ ਤਾਂ ਸਾਨੂੰ ਸਜ਼ਾ ਮਿਲੇ। ਅਸੀਂ ਬਿਲਕੁਲ ਨਹੀਂ ਇਸ ਗੱਲ ਤੋਂ ਕਹਿੰਦੇ ਵੀ ਜੇ ਅਸੀਂ ਕਸੂਰ ਕੀਤਾ ਹੈ ਤਾਂ ਮਿਲੇ ਸਜ਼ਾ ਸਾਨੂੰ।
ਚਲੋ।